ਦੋਸਤੋ, ਆਪਣਾ ਜਿਹੜਾ ਸੀਗਾ ਫਰਜ਼ ਸੀਗਾ ਜਿਹੜਾ, ਉਹ ਪੂਰਾ ਹੋ ਗਿਆ। ਜਿੰਨਾ ਵੀ ਆਹ ਗੱਟਾ ਲਿਆਂਦਾ ਸੀਗਾ, ਭਰਿਆ ਸੀਗਾ ਜਿਹੜਾ ਅਚਾਰ ਦਾ, 100 ਗੱਟਾ ਜਿਹੜਾ ਆਪਣਾ ਅਚਾਰ ਦਾ, ਇਹ ਅਸੀਂ ਸੰਸਥਾ ਨੂੰ ਦਿੱਤਾ ਆਪਾਂ, ਸੰਸਥਾ ਨੂੰ, ਇਹ ਅਸੀਂ ਸੰਸਥਾ ਨੂੰ ਦੇਤਾ ਜੀ। ਭਰੋਸੇਮੰਦ ਹੈਗੇ ਆ, ਮਤਲਬ ਇਹ ਲਖਵੀਰ ਨਾਲ ਇਹ ਫੇਸਬੁੱਕ ਤੇ ਐਡ ਸੀ ਲਖਵੀਰ।
ਫੇਸਬੁੱਕ ਨੂੰ ਹੀ ਕਹਦੇ ਫਰੈਂਡ।
ਹਾਂ, ਫਰੈਂਡ ਤੌਰ ਤੇ ਮਤਲਬ ਸੀਗੇ ਨਾਲ, ਲਖਵੀਰ ਦੇ ਫਰੈਂਡ ਸੀਗੇ ਗੁਰਲਾਲ ਸਿੰਘ ਜੀ। ਸੋ ਉਹਨਾਂ ਨਾਲ ਕੰਟੈਕਟ ਕਰਕੇ ਕੁਛ ਤਾਂ ਅਸੀਂ ਆਪਦੇ ਹੱਥੀਂ ਦੇ ਕੇ ਆਏ ਆ 20-25 ਘਰਾਂ ਨੂੰ, ਕੁਛ ਕੁ ਜਿਹੜੇ ਬਚ ਗਏ ਸੀਗੇ ਗੱਟੇ 70 ਕੁ ਦੇ ਨੇੜੇ, ਉਹ ਅਸੀਂ ਇੱਥੇ ਦੇ ਦਿੱਤਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ, ਗਾਂਹ ਟਰੈਕਟਰ ਨਹੀਂ ਜਾਂਦਾ ਸੀਗਾ। ਤੇ ਮੇਰੇ ਭਰਾ ਗੁਰਪਾਲ ਨੇ ਸਾਡਾ ਬਹੁਤ ਸਾਥ ਦਿੱਤਾ। ਗੁਰਪਾਲ ਬਾਈ, ਸੇਵਾ ਕਰਕੇ ਮੇਵਾ ਮਿਲਦਾ ਜ਼ਰੂਰ ਹੈ। ਤੇ ਭਰਾਵਾਂ ਦੇ ਪਿਆਰ ਨਾਲ ਯਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਗੌਰਵ ਦਾ, ਪ੍ਰਿੰਸ ਦਾ, ਜਗਜੀਤ ਬਾਈ ਦਾ, ਸੋ ਮੇਰੀ ਸਾਰੀ ਟੀਮ ਦਾ ਯਾਰ। 15 ਦਿਨ ਹੋ ਗਏ ਸਾਨੂੰ, ਬਹੁਤ ਭੱਜੇ ਆ, ਸਕੂਨ ਮਿਲ ਗਿਆ ਬਸ ਸੇਵਾ ਕਰਕੇ। ਸੋ ਆਏ ਆ ਦੋਸਤੋ, ਇਹ ਪੰਜਾਬ ਦਾ ਹਨਾ ਦੁੱਖ ਆਇਆ ਸੀਗਾ। ਇਹ ਕੋਈ ਵਲੌਗ ਨਹੀਂ ਹੈਗਾ, ਨਾ ਕੋਈ ਵੀਡੀਓ, ਮਤਲਬ ਇੱਕ ਯਾਰ ਆਏਂ ਆ ਵੀ ਅਸੀਂ ਆਪਦੀ ਮਿਹਨਤ ਕਰੀ ਸੀਗੀ ਜਾਂ ਭੱਜੇ ਸੀਗੇ ਜਿਹੜੀ ਚੀਜ਼ ਪਿੱਛੇ ਸੇਵਾ ਦੇ ਤੌਰ ਤੇ, ਉਹ ਸਾਡੀ ਸੇਵਾ ਮੁਕੰਮਲ ਹੋ ਜਾਏ ਬਸ, ਵਾਹਿਗੁਰੂ ਦੇ ਚਰਨਾਂ 'ਚ ਇੰਨੀ ਕੁ ਬੇਨਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੋਸਤੋ।